ਭਾਰੀ ਧੁੰਦ ਦੇ ਚੱਲਦਿਆਂ ਪੰਜਾਬ ਵਿੱਚ ਸੜਕ ਹਾਦਸਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਤਾਜ਼ਾ ਮਾਮਲਾ ਡਡਵਿੰਡੀ ਕਪੂਰਥਲਾ ਮਾਰਗ ਦਾ ਹੈ, ਜਿੱਥੇ ਦੇਰ ਰਾਤ ਇੱਕ ਆਈ ਟਵੰਟੀ ਗੱਡੀ ਜੋ ਨਜ਼ਦੀਕ ਮੇਨ ਰੋਡ ਦੇ ਡਿਵਾਈਡਰ ਨਾਲ ਟਕਰਾ ਕੇ ਡਿਵਾਈਡਰ ਦੇ ਉੱਪਰ ਚੜ੍ਹ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੀ ਇਸ ਜ਼ਬਰਦਸਤ ਟੱਕਰ ਤੋਂ ਮਗਰੋਂ ਗੱਡੀ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ। ਹਾਲਾਂਕਿ ਰਾਹਗੀਰਾਂ ਦੇ ਮੁਤਾਬਕ ਕਾਰ ਚਾਲਕਾਂ ਦਾ ਕੁਝ ਵੀ ਪਤਾ ਨਹੀਂ ਚੱਲ ਸਕਿਆ ਤੇ ਨਾ ਹੀ ਇਹ ਪਤਾ ਚੱਲ ਸਕਿਆ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਜ਼ਿਕਰਯੋਗ ਹੈ ਕਿ ਗੱਡੀ ਦੀ ਪਹਿਚਾਣ ਲਈ ਨੰਬਰ ਪਲੇਟਾਂ ਵੀ ਨਹੀਂ ਸਨ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਤਫਤੀਸ਼ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਗੱਡੀ ਦੇ ਵਿੱਚ ਕੌਣ ਸਵਾਰ ਸਨ ਅਤੇ ਕਿੱਥੋਂ ਦੇ ਰਹਿਣ ਵਾਲੇ ਸਨ ਅਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਇਸ ਦੌਰਾਨ ਕੋਲੋਂ ਲੰਘਦੇ ਰਾਹਗੀਰਾਂ ਨੇ ਆਪਣਾ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਡਿਵਾਈਡਰ ਤਾਂ ਬਣਾਏ ਗਏ ਸਨ, ਪਰ ਇਹਨਾਂ ਡਿਵਾਈਡਰਾਂ ਦੇ ਉੱਪਰ ਨਾ ਹੀ ਕਿਸੇ ਤਰ੍ਹਾਂ ਦੇ ਕੋਈ ਰਿਫਲੈਕਟਰ ਲਗਾਏ ਗਏ ਸਨ, ਜਿਸ ਕਾਰਨ ਅਕਸਰ ਹੀ ਇੱਥੇ ਹਾਦਸੇ ਵਾਪਰਦੇ ਹਨ ਅਤੇ ਉਹਨਾਂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ।
ਭਾਜੀ, ਕੀ ਨਾਮ ਆ ਤੁਹਾਡਾ ਤੇ ਕਿੱਥੇ ਜਾ ਰਹੇ ਹੋ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਭਾਜੀ। ਮੈਂ ਇਧਰੋਂ ਆ ਰਿਹਾ ਸੀ, ਆਰਸੀਐਫ ਵਾਲੀ ਸਾਈਡ ਤੋਂ ਸੁਲਤਾਨਪੁਰ ਜਾ ਰਿਹਾ ਸੀ। ਮੈਂ ਕੱਲ ਵੀ ਮੈਂ ਇੱਥੋਂ ਲੰਘ ਕੇ ਗਿਆ। ਕੱਲ ਵੀ ਇੱਥੇ ਬੜਾ ਭਿਆਨਕ ਐਕਸੀਡੈਂਟ ਹੋਇਆ ਹੋਇਆ ਸੀ, ਇੱਕ ਟਰੱਕ ਡਿਵਾਈਡਰ ਦੇ ਨਾਲ ਟਕਰਾਇਆ ਹੋਇਆ ਸੀਗਾ। ਅੱਜ ਫਿਰ ਮੈਂ ਇੱਥੋਂ ਲੰਘ ਕੇ ਜਾ ਰਿਹਾ, ਅੱਜ ਇਹ ਗੱਡੀ ਟਕਰਾਈ ਹੋਈ ਆ। ਅੱਜ ਅਸੀਂ ਦੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਬਣਾਈਆਂ ਹੋਈਆਂ, ਆਪਣੇ ਡਿਵਾਈਡਰ ਬਣਾਏ ਹੋਏ ਆ, ਇੱਥੇ ਕੋਈ ਰੇਡੀਅਮ ਨਹੀਂ ਲਾਇਆ ਹੋਇਆ, ਕੋਈ ਇੱਥੇ ਪੇਂਟ ਨਹੀਂ ਕੀਤਾ ਹੋਇਆ। ਧੁੰਦ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅੱਗੇ ਇਹਨਾਂ ਨੇ ਡਿਵਾਈਡਰ ਬਣਾਇਆ ਹੋਇਆ, ਜਿਹਦੇ ਕਰਕੇ ਬਹੁਤ ਇੱਥੇ ਨੁਕਸਾਨ ਹੋ ਰਿਹਾ ਵਾ। ਮੇਰੇ ਵੀਰ, ਜਿੰਨੇ ਵੀ ਤਾਜਪੁਰ ਮੋੜ ਨੂੰ ਜਾਣਾ ਜਾਂ ਸੁਲਤਾਨਪੁਰ ਨੂੰ ਜਾਣਾ ਹੈਗਾ, ਇੱਥੋਂ ਦੇਖ ਕੇ ਜਾਓ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਅੱਗੇ ਇੱਕ ਟਰੱਕ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ, ਅੱਜ ਹੁਣ ਫੇਰ ਇੱਕ ਗੱਡੀ ਦਾ ਐਕਸੀਡੈਂਟ ਹੋ ਰਿਹਾ। ਜਾਨ ਬਹੁਤ ਜ਼ਿਆਦਾ ਕੀਮਤੀ ਆ, ਧੁੰਦ ਪੈ ਰਹੀ ਆ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਦੇਖ ਕੇ ਗੱਡੀ ਚਲਾਓ, ਹੌਲੀ ਰਫ਼ਤਾਰ ਤੇ ਚਲਾਓ ਮੇਰੇ ਵੀਰ। ਧੰਨਵਾਦ ਜੀ।
ਭਾਜੀ, ਸੜਕ ਹਾਦਸਾ ਵਾਪਰਿਆ, ਕੀ ਕਹਿਣਾ ਇਸ ਬਾਰੇ, ਇਸ ਘਟਨਾ ਬਾਰੇ ਤੁਹਾਡਾ?
ਇਹ ਭਾਜੀ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਹੋਈ ਹੈ ਘਟਨਾ। ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂ ਗੀ, ਇਹ ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ ਇਹ। ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਏ ਸੀਗੇ, ਹੱਲੇ ਬਣਦੇ ਪਏ ਸੀਗੇ, ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇੱਕ ਅਠਾਰਾਂ ਟਾਇਰਾ ਘੋੜਾ ਚੜ ਗਿਆ ਬਜਰੀ ਨਾਲ ਲੱਦਿਆ, ਉਹਦਾ ਵੀ ਵਿਚਾਰੇ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਫਿਰ ਇੱਕ ਪਰਸੋਂ ਦੀ ਘਟਨਾ ਨਵੀਂ ਤਾਜੀ, ਉਦਣ ਵੀ ਉਹ ਟਰੱਕ ਵੱਜਿਆ ਇਹਦੇ ਵਿੱਚ, ਉਹਦਾ ਵੀ ਇੰਨਾ ਨੁਕਸਾਨ ਹੋਇਆ ਵੀ ਸਾਰਾ ਟਰੱਕ ਖਿੱਲਰ ਗਿਆ। ਹੁਣ ਹੱਲੇ ਉਹਨੂੰ ਟਰੱਕ ਨੂੰ ਪਰਸੋਂ ਜਿਹੜਾ ਵੱਜਾ, ਉਹਨੂੰ ਕੱਲ ਚੱਕ ਕੇ ਲਗਾਇਆ ਹੱਲੇ ਇੱਥੋਂ, ਤੇ ਕੱਲ ਜਦੋਂ ਚੱਕ ਕੇ ਲਗਾਇਆ, ਸ਼ਾਮੀ ਉਹਨੂੰ ਲੈ ਕੇ ਗਏ, ਤੇ ਆਹ ਰਾਤ ਦੀ ਘਟਨਾ ਆਈ ਟਵੰਟੀ ਗੱਡੀ ਵੱਜ ਗਈ ਆ। ਹੁਣ ਇਹਦਾ ਗੱਡੀ ਜਿਹੜੀ ਵੱਜੀ ਆ, ਇਹ ਵੀ ਸਾਰੀ ਖਿੱਲਰ ਗਈ ਹੈ, ਤੇ ਜਿਹੜੇ ਇਹਦੇ ਵਿੱਚ ਬੰਦੇ ਹੋਣਗੇ ਉਹਨਾਂ ਦਾ ਹੱਲੇ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਗੱਡੀ ਇਸ ਟਾਈਮ ਇੱਥੇ ਲਵਾਰਸ ਵਾਂਗੂ ਹੀ ਪਈ ਆ।
ਤੇ ਸਾਡੀ ਤੇ ਇਹੀ ਮੰਗ ਆ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ, ਜਿਨ੍ਹਾਂ ਨੇ ਰੋਡ ਬਣਾਏ ਆ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ। ਇਹ ਡਿਵਾਈਡਰ ਦਾ ਸਾਨੂੰ ਫਾਇਦਾ ਤਾਂ ਚਲੋ ਹੈਗਾ ਬਹੁਤ, ਆਪਾਂ ਇਹ ਨਹੀਂ ਕਹਿੰਦੇ ਵੀ ਰੋਡ ਸਿੰਗਲ ਹੋ ਜਾਂਦਾ ਵੀ ਉਧਰੋਂ ਕਿਸੇ ਚੀਜ਼ ਦਾ ਆਉਣ ਦਾ ਡਰ ਨਹੀਂ ਰਹਿੰਦਾ, ਪਰ ਇਹਦਾ ਜਿਹੜਾ ਹੁਣ ਵੱਡਾ ਕਾਰਨ ਸਮੱਸਿਆ ਸਾਡੇ ਇੱਥੇ ਨਜ਼ਦੀਕ ਦੇ ਲੋਕਾਂ ਨੂੰ ਜਾਂ ਜਿਹੜੇ ਆਸ-ਪਾਸੋਂ ਵੀ ਦੁਨੀਆ ਸਫ਼ਰ ਕਰਦੀ ਰੋਡ ਤੇ, ਉਹਨਾਂ ਨੂੰ ਇਹਦਾ ਨੁਕਸਾਨ ਜ਼ਿਆਦਾ ਹੁੰਦਾ ਪਿਆ ਵੀ ਇਹ ਇਹਦੇ ਅਗਾੜੀ ਰਿਫਲੈਕਟਰ ਚੰਗੀ ਤਰ੍ਹਾਂ ਲੱਗਣ, ਪ੍ਰੋਪਰ ਬੋਰਡ ਲੱਗਣ ਅਗਾੜੀ। ਉਹ ਜਿੱਦਾਂ ਵਡਾਲੇ ਫਾਟਕ ਤੇ ਚੜ੍ਹੀਦਾ ਵਾ, ਉੱਥੋਂ ਪਹਿਲਾਂ ਇੱਕ ਆਉਂਦਾ ਡਿਵਾਈਡਰ, ਉਹਦੇ ਅਗਾੜੀ ਪੂਰੀਆਂ ਲਾਈਟਾਂ, ਰਾਤ ਨੂੰ ਪੂਰੀ ਜਗਮਗ ਹੁੰਦੀ ਆ, ਦੂਰੋਂ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਅਗਾੜੀ ਡਿਵਾਈਡਰ ਆ। ਹੁਣ ਇਹਦੇ ਇੱਕ ਸਿਰਫ ਇਹਨਾਂ ਨੇ ਮੁੱਢ ਇੱਕ ਫੁੱਟ ਤੇ ਬੋਰਡ ਲਾਇਆ ਹੋਇਆ, ਉਹਦੇ ਨਾਲ ਕਿਸੇ ਨੂੰ ਪਤਾ ਨਹੀਂ। ਜੇ- ਜਿਹੜੇ ਆਮ ਲੋਕ ਇੱਥੋਂ ਲੋਕਲ ਆ, ਉਹਨਾਂ ਨੂੰ ਚਲੋ ਪਤਾ ਵੀ ਸਾਡੇ ਡਿਵਾਈਡਰ ਆ। ਜਿਹੜੇ ਹੁਣ ਵਿਚਾਰੇ ਦੂਰੋਂ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਦਾ ਸਫ਼ਰ ਕਰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਬਿਲਕੁਲ ਨਹੀਂ ਪਤਾ ਲੱਗਦਾ ਤੇ ਉਹਨਾਂ ਦਾ ਇਹ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਇਹਦੇ ਨਾਲ। ਤੇ ਇਸ ਕਰਕੇ ਇਹਨੂੰ ਸਰਕਾਰ ਨੂੰ ਮੰਗ ਆ ਵੀ ਇਹਦਾ ਇਹਦੇ ਵੱਲ ਧਿਆਨ ਦਿਓ ਵੀ ਜੇ ਤੁਸੀਂ ਰੋਡ ਇੰਨਾ ਵਧੀਆ ਬਣਾਤਾ ਵਾ, ਡਿਵਾਈਡਰ ਲਾਤਾ, ਤੇ ਇੱਥੇ ਆ ਛੋਟਾ ਜਿਹਾ ਕੰਮ ਆ, ਇਹ ਕੋਈ ਵੱਡਾ ਕੰਮ ਨਹੀਂ। ਜੇ ਅਸੀਂ ਵੀ ਨਾਲ ਸਾਥ ਦੇਵਾਂਗੇ ਵੀ ਇਹਨੂੰ ਸੈੱਟ ਕਰਾਇਆ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਘਟਨਾ ਤੇ ਪਹੁੰਚੇ, ਕੀ ਕਹਿਣਾ ਜੀ?
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਸਨ ਆਫ ਗੁਰਦੀਪ ਸਿੰਘ, ਪਿੰਡ ਜਾਰਜਪੁਰ।
ਜੀ।
ਡਡਵਿੰਡੀ ਨੂੰ ਅਸੀਂ ਬਿਲੋਂਗ ਕਰਦੇ, ਤਕਰੀਬਨ ਆਉਣ ਜਾਣ ਸਾਡਾ ਰਸਤਾ ਇਹੋ ਹੀ ਜ਼ਿਆਦਾ ਹੈਗਾ। ਧੁੰਦ ਬਹੁਤ ਜ਼ਿਆਦਾ ਪੈ ਰਹੀ, ਇਸ ਕਰਕੇ ਦੇਖ ਨਹੀਂ ਰਿਹਾ। ਜਿਹੜੀ ਨਵੀਂ ਰੋਡ ਦਾ ਡਿਵਾਈਡਰ ਬਣਾਇਆ, ਉਹਦੇ ਵਿੱਚ ਜਿਹੜੇ ਆ ਨਾ ਲੱਗਣੇ ਹੁੰਦੇ ਆ ਪੁਆਇੰਟ ਰੈੱਡ ਵਾਲੇ ਰਿਫਲੈਕਟਰ ਵਗੈਰਾ ਜਾਂ ਦੂਰੋਂ ਵੀ ਤੋਂ, ਉਹ ਕੋਈ ਇਹਦੇ ਵਿੱਚ ਸੁਵਿਧਾ ਨਹੀਂ ਹੈਗੀ। ਡਡਵਿੰਡੀ ਤਾਜਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ ਅਜੇ, ਅਨਨੋਨ ਆ, ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ। ਕਾਰਨ ਹਾਂ, ਪੂਰੀ ਡੈਮੇਜ ਹੋ ਚੁੱਕੀ ਆ ਤੇ ਉਹ ਤਾਂ ਦੇਖ ਕੇ ਬੰਦਿਆਂ ਦਾ ਕੋਈ ਪਤਾ ਨਹੀਂ ਵੀ ਕੀ ਕਾਰਨ ਹੋਇਆ, ਕੀ ਨਹੀਂ ਹੋਇਆ। ਇਸ ਕਰਕੇ ਗਵਰਨਮੈਂਟ ਤੋਂ ਮੰਗ ਕਰਦੇ, ਜਿੱਥੇ ਜਿੱਥੇ ਵੀ ਕ੍ਰਾਸਿੰਗ ਆ, ਉੱਥੇ ਜੋ ਡਿਵਾਈਡਰ ਵਗੈਰਾ ਵਾ, ਉਹਨਾਂ ਦੇ ਪ੍ਰੋਪਰ ਲਾਈਟਾਂ ਵਗੈਰਾ ਲਾਈਆਂ ਜਾਣ। ਦੂਰੋਂ ਹਨੇਰੇ 'ਚ, ਧੁੰਦ 'ਚ ਹਰੇਕ ਇਨਸਾਨ ਨੂੰ ਪਤਾ ਲੱਗੇ, ਆਉਣ ਵਾਲੇ ਸਮੇਂ 'ਚ ਇਹੋ ਜਿਹਾ ਹਾਦਸਾ ਨਾ ਵਾਪਰੇ।
प्रॉपर्टी बेचने और खरीदने के लिए संपर्क करें फेयर डील प्रॉपर्टीज।